ਸਤਿ ਸ਼੍ਰੀ ਅਕਾਲ, ਮੈਂ ਹਾਂ ਕਲੀ ਤੇ ਤੁਸੀਂ ਵੇਖ ਰਹੇ ਹੋ Punjab Punch TV. ਕਾਂਗਰਸ ਦੇ ਸੀਨੀਅਰ ਨੇਤਾ ਹਰਕ ਸਿੰਘ ਰਾਵਤ ਨੇ ਇੱਕ ਵਿਵਾਦਿਤ ਬਿਆਨ ਨੇ ਉੱਤਰਾਖੰਡ ਤੋਂ ਲੈ ਕੇ ਪੰਜਾਬ ਅਤੇ ਦਿੱਲੀ ਦੇ ਤੱਕ ਸਿੱਖ ਭਾਈਚਾਰੇ ਦੇ ਵਿੱਚ ਗੁੱਸਾ ਪੈਦਾ ਕਰ ਦਿੱਤਾ ਹੈ। ਵਕੀਲਾਂ ਦੀ ਇੱਕ ਮੀਟਿੰਗ ਦੇ ਦੌਰਾਨ ਰਾਵਤ ਨੇ ਇੱਕ ਸਿੱਖ ਵਿਅਕਤੀ ਤੇ ਤੰਜ ਕੱਸਦੇ ਹੋਏ ਬਾਰਾਂ ਵੱਜ ਗਏ ਨੇ ਵਾਲੀ ਟਿੱਪਣੀ ਕੀਤੀ। ਹਾਲਾਂਕਿ ਉਹਨਾਂ ਨੇ ਬਾਅਦ ਦੇ ਵਿੱਚ ਮਾਫੀ ਤਾਂ ਮੰਗ ਲਈ, ਪਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਵਿਵਾਦ ਠੰਡਾ ਹੋਣ ਦੀ ਬਜਾਏ ਹੋਰ ਵੱਧ ਗਿਆ। ਪੰਜਾਬ, ਦਿੱਲੀ ਅਤੇ ਕਈ ਹੋਰ ਰਾਜਾਂ ਦੇ ਵਿੱਚ ਸਿੱਖ ਸੰਗਠਨਾਂ ਨੇ ਰਾਵਤ ਦੇ ਪੁਤਲੇ ਫੂਕੇ ਅਤੇ ਕਾਂਗਰਸ ਦੇ ਸਿੱਖਾਂ ਦੇ ਪ੍ਰਤੀ ਪੁਰਾਣੇ ਰਵੱਈਏ ਨੂੰ ਲੈ ਕੇ ਕੜੀ ਨਾਰਾਜ਼ਗੀ ਜਤਾਈ। ਸਿੱਖਾਂ ਦੇ ਮੁਤਾਬਕ ਰਾਵਤ ਦਾ ਬਿਆਨ ਉਸ ਸੋਚ ਦੀ ਪੈਦਾਵਾਰ ਹੈ ਜੋ ਸਿੱਖ ਕੌਮ ਦੀ ਬਹਾਦਰੀ ਤੇ ਸ਼ਹਾਦਤਾਂ ਨੂੰ ਘੱਟ ਆਂਕਦੀ ਹੈ। ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਜੇ ਸਿੱਖ ਜਥੇਬੰਦੀਆਂ ਨੇ ਇਤਿਹਾਸ ਦੇ ਵਿੱਚ ਮੁਗਲ ਅੱਤਿਆਚਾਰਾਂ ਦਾ ਡਟ ਕੇ ਮੁਕਾਬਲਾ ਨਾ ਕੀਤਾ ਹੁੰਦਾ, ਰਾਤ ਦੇ ਬਾਰਾਂ ਵਜੇ ਕੀਤੀਆਂ ਦਸਤਕਾਂ ਨਾਲ ਬੇਗੁਨਾਹ ਲੋਕਾਂ ਨੂੰ ਨਾ ਬਚਾਇਆ ਹੁੰਦਾ, ਤਾਂ ਦੇਸ਼ ਦਾ ਨਕਸ਼ਾ ਅਤੇ ਕਹਾਣੀ ਕੁਝ ਹੋਰ ਹੁੰਦੀ। ਸਿੱਖ ਸੰਗਠਨਾਂ ਨੇ ਕਾਂਗਰਸ ਹਾਈਕਮਾਂਡ ਤੋਂ ਸਪਸ਼ਟ ਰਵੱਈਏ ਅਤੇ ਰਾਵਤ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
नारे सब दोहराएंगे। भारत एसोसिएशन जिंदाबाद।
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह। मजाक करो भाई। अच्छा सॉरी। अरे अरे अरे, आपसे इतना प्रेम है महाराज। अच्छा चलो चलो, सॉरी, मैं माफी मांग रहा हूँ, मेरे मुंह से निकल गया।
ਕਾਂਗਰਸ ਜਿਹਦੀ ਅਹ, ਹਮੇਸ਼ਾ ਬਿਰਤੀ ਸਿੱਖ ਵਿਰੋਧੀ ਰਹੀ ਆ, ਉਹ ਚਾਹੇ ਅਹ, ਪੰਜਾਬ ਦੇ ਨਾਲ ਵਿਤਕਰਾ ਹੋਵੇ, ਸਿੱਖਾਂ ਦੇ ਨਾਲ ਵਿਤਕਰਾ ਹੋਵੇ, ਚੁਰਾਸੀ ਜੂਨ ਦਾ ਸਾਕਾ ਨੀਲਾ ਤਾਰਾ ਹੋਵੇ ਜਾਂ ਦਿੱਲੀ ਦਾ ਕਤਲੇਆਮ ਹੋਵੇ, ਇਸ ਦੇ ਵਿੱਚ ਕਾਂਗਰਸ ਦੀ ਜਿਹੜੀ ਜਿਹੜਾ ਨਜ਼ਰੀਆ ਵਾ ਉਹ ਹਮੇਸ਼ਾ ਸਿੱਖ ਵਿਰੋਧੀ ਰਿਹਾ, ਇਹ ਗੱਲ ਦਿਖਾਈ ਦਿੰਦੀ ਆ। ਸੋ ਅੱਜ ਅਸੀਂ ਦੇਖ ਰਹੇ ਹਾਂ ਕਿ ਇੱਕ ਹਰੀਸ਼ ਰਾਵਤ ਨਾਮ ਦਾ ਜਿਹੜਾ ਉੱਤਰਾਖੰਡ ਦਾ ਇੱਕ ਕਾਂਗਰਸੀ ਆਗੂ ਆ, ਜਿਹੜਾ ਇੱਕ ਜਨਸਭਾ ਦੇ ਵਿੱਚ ਸਿੱਖਾਂ ਦੇ ਬਾਰਾਂ ਵੱਜਣ ਦੀ ਗੱਲ ਕਰ ਰਿਹਾ ਤੇ ਉਸ ਗੱਲ ਦਾ ਬੜਾ ਗੰਭੀਰ ਨੋਟਿਸ ਵੀ ਲਿਆ ਜਾ ਰਿਹਾ। ਪਰ ਮੈਂ ਇਹ ਸਮਝਦਾ ਕਿ ਅਸੀਂ ਹਰੀਸ਼ ਜਿਹੜੀ ਸਿੱਖ ਕੌਮ ਆ, ਹਰੀਸ਼ ਹਰੀਸ਼ ਰਾਵਤ ਦੇ ਕਰਕੇ ਨਹੀਂ ਹੈ, ਇਹਦੇ ਕਹਿਣ ਕਰਕੇ ਨਹੀਂ ਹੈ, ਪਰ ਹਰੀਸ਼ ਰਾਵਤ ਨੂੰ ਸਿੱਖਾਂ ਦੇ ਇਤਿਹਾਸ ਦਾ ਹੀ ਨਹੀਂ ਪਤਾ ਕਿ ਬਾਰਾਂ ਵਜਣ ਵਾਲੀ ਗੱਲ ਦਾ ਅਸਲ ਅਰਥ ਕੀ ਹੈ। ਮੈਨੂੰ ਯਾਦ ਆ ਕਿ ਪਿਛਲੇ ਦਿਨੀ ਇੱਥੇ ਬਾਬਾ ਰਾਮਦੇਵ ਦਰਬਾਰ ਸਾਹਿਬ ਆਏ ਤੇ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸ਼੍ਰੋਮਣੀ ਕਮੇਟੀ ਨੂੰ ਉਹਨਾਂ ਨੇ ਇੱਕ ਚੈੱਕ ਦਿੱਤਾ ਇੱਕ ਕਰੋੜ ਦਾ। ਬੜੀ ਖੁੱਲ੍ਹ ਕੇ ਗੱਲ ਕੀਤੀ ਉਹਨਾਂ ਨੇ। ਉਹਨਾਂ ਨੇ ਆਖਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਕੁਰਬਾਨੀ ਆ, ਉਸ ਦੇ ਕਰਕੇ ਹੀ ਅੱਜ ਹਿੰਦੁਸਤਾਨ ਦੀ ਫਿਜ਼ਾ ਦੇ ਜਿਹੜੀ ਆ ਉਹ ਮੰਦਰਾਂ 'ਚ ਟੱਲ ਵੱਜ ਰਹੇ ਨੇ, ਜਾਂ ਸਾਡਾ ਜਨੇਊ ਜਾਂ ਸਾਡੀ ਜਿਹੜੀ ਆ ਜਿਹੜਾ ਤਿਲਕ ਆ, ਇਹ ਇਸ ਕਰਕੇ ਹੀ ਅੱਜ ਮਹਿਫੂਜ਼ ਆ। ਤੇ ਅੱਜ ਭਾਵੇਂ ਇਹ ਗੱਲ ਵੱਖਰੀ ਆ ਕਿ ਅੱਜ ਕੁਝ ਲੋਕ ਹੀ ਇਸ ਕਰਕੇ ਹਿੰਦੂ ਰਾਸ਼ਟਰ ਦਾ ਨਾਅਰਾ ਵੀ ਲਾ ਰਹੇ ਨੇ, ਪਰ ਇਹ ਗੱਲ ਕਹਿਣ ਵਾਲੀ ਆ ਕਿ ਇਹ ਸਿੱਖਾਂ ਦੇ ਕਰਕੇ ਹੀ ਇਸ ਦੇਸ਼ ਦੇ ਅੰਦਰ ਅੱਜ ਜਿਹੜਾ ਬਹੁ ਗਿਣਤੀ ਸਾਡਾ ਜਿਹੜਾ ਸਨਾਤਨ ਧਰਮ ਜਿਹਨੂੰ ਕਹਿੰਦੇ ਆ, ਉਹ ਸੁਰੱਖਿਅਤ ਆ। ਤੇ ਖਾਸ ਤੌਰ ਦੇ ਉੱਤੇ ਇਹ ਬਾਰਾਂ ਵਜੇ ਵਾਲੀ ਗੱਲ ਨੂੰ ਹਰੀਸ਼ ਰਾਵਤ ਨੂੰ ਪਤਾ ਨਹੀਂ, ਇਹਨਾਂ ਦੇ ਵੱਡੇ ਵਡੇਰਿਆਂ ਨੂੰ ਪੁੱਛ ਲੈਣਾ ਚਾਹੀਦਾ ਕਿ ਜਦੋਂ ਇੱਥੋਂ ਧਾੜਵੀ ਆ ਕੇ ਸਾਡੀ ਇੱਜ਼ਤ, ਸਾਡਾ ਮਾਣ, ਸਾਡੀ ਅਣਖ ਜਿਹੜੀ ਆ ਸਾਡੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤਾਂ ਇਹ ਸਿੱਖ ਹੀ ਸੀ ਜਿਹੜੇ ਬਾਰਾਂ ਵਜੇ ਜਾ ਕੇ ਹਮਲਾ ਕਰਕੇ ਉਹਨਾਂ ਨੂੰ ਛੁਡਾਉਂਦੇ ਰਹੇ ਆ। ਇਹ ਸਿੱਖਾਂ ਦਾ ਗੁਰਿੱਲਾ ਐਕਸ਼ਨ ਹੁੰਦਾ ਸੀ। ਰਾਵਤ ਜੀ, ਇਹ ਗੱਲ ਨੂੰ ਤੁਸੀਂ ਸਮਝੋ। ਇਹ ਗੱਲ ਠੀਕ ਆ ਕਿ ਇਸ ਦੇਸ਼ ਦੇ ਲੋਕਤੰਤਰ ਦਾ ਤੁਸੀਂ ਘਾਣ ਕੀਤਾ, ਸਿੱਖਾਂ ਦਾ ਕਤਲੇਆਮ ਕੀਤਾ, ਨਿਆਂ ਦਿਵਾਉਣ ਦੀ ਗੱਲ ਨਹੀਂ ਕੀਤੀ, ਪਰ ਅੱਜ ਤੁਹਾਡੇ ਹਾਲਾਤ ਕੀ ਨੇ, ਅੱਜ ਤੁਹਾਨੂੰ ਇਸ ਗੱਲ ਤੋਂ ਸਮਝ ਲੈਣੀ ਚਾਹੀਦੀ ਆ। ਸਿੱਖ ਜਿਹੜੇ ਆ ਹਮੇਸ਼ਾ ਚੜ੍ਹਦੀ ਕਲਾ 'ਚ ਨੇ, ਸਭ ਤੋਂ ਵੱਡੇ ਦੇਸ਼ ਭਗਤ ਨੇ, ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਆ, ਮਾਨਵਤਾ ਦੇ ਭਲੇ ਦੀ ਗੱਲ ਕੀਤੀ ਆ। ਹੁਣੇ ਹੁਣੇ ਦੇਸ਼ ਸਾਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਸ ਕੁਰਬਾਨੀ ਨਤਮਸਤਕ ਹੋ ਕੇ ਹਟਿਆ, ਪਰ ਤੁਹਾਡੇ ਵਰਗੇ ਲੋਕਾਂ ਨੂੰ ਸ਼ਾਇਦ ਅਕਲ ਕਦੋਂ ਆਊਗੀ, ਪਰ ਇਸ ਗੱਲ ਦੀ ਮੁਥਾਜਗੀ ਨਹੀਂ ਹੈ। ਸਿੱਖ ਕੌਮ ਆਪਣੇ ਆਪ ਦੇ ਵਿੱਚ ਗੁਰੂ ਦਾ ਸਾਜਿਆ ਖਾਲਸਾ ਵਾ, ਉਹ ਚੜ੍ਹਦੀ ਕਲਾ 'ਚ ਤਾਂ ਚੜ੍ਹਦੀ ਕਲਾ 'ਚ ਰਹੇਗਾ।